जब जब मोदी डरता है, पुलिस को आगे करता है। ਜਬ ਜਬ ਮੋਦੀ ਕਰਤਾ ਹੈ। ਸਾਡੇ ਰਾਹੁਲ ਗਾਂਧੀ ਨੂੰ ਅੱਜ ਦਿੱਲੀ ਫੜਿਆ ਗਿਆ ਵਾ ਪੁਲਿਸ ਵੱਲੋਂ, ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਗੁੰਡਾਗਰਦੀ ਆ ਮੋਦੀ ਦੀ, ਇਹ ਤਾਨਾਸ਼ਾਹੀ ਆ ਵੀ ਹਰ ਜਗ੍ਹਾ ਜਿੱਥੇ ਵੀ ਕਿਤੇ ਇਹਦੇ ਖਿਲਾਫ ਵਿਰੋਧ ਕਰਦਾ, ਜਿਸ ਤਰੀਕੇ ਨਾਲ ਅੱਜ ਰਾਹੁਲ ਗਾਂਧੀ ਨੂੰ ਅਰੈਸਟ ਕੀਤਾ ਗਿਆ, ਜਿਸ ਤਰੀਕੇ ਨਾਲ ਡਿਟੇਨ ਕੀਤਾ।
ਦਿੱਲੀ ਵੱਲੋਂ ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਖਿਲਾਫ ਈਡੀ ਵੱਲੋਂ ਕੀਤੀ ਜਾ ਰਹੀ ਕਾਰਵਾਈ ਨੂੰ ਲੈ ਕੇ ਵੱਖ-ਵੱਖ ਜਗ੍ਹਾ ਪਰ Congress ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਜਿੱਥੇ ਦਿੱਲੀ ਅਤੇ ਚੰਡੀਗੜ੍ਹ ਵਿੱਚ ਕਾਂਗਰਸੀ ਲੀਡਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਾਰੀ ਹਨ, ਉੱਥੇ ਹੀ ਲੁਧਿਆਣਾ ਦੇ ਵਿੱਚ ਵੀ ਰੇਲ ਰੋਕੋ ਈਡੀ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ ਸਾਹਨੇਵਾਲ ਪਹੁੰਚੇ ਯੂਥ Congress ਦੇ ਲੀਡਰ ਵਰਿੰਦਰ ਢਿੱਲੋਂ ਸਮੇਤ ਕਾਂਗਰਸੀਆਂ ਨੂੰ ਲੁਧਿਆਣਾ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਬੇਸ਼ੱਕ ਉਹਨਾਂ ਦੇ ਵੱਲੋਂ ਸਾਹਨੇਵਾਲ ਰੇਲਵੇ ਸਟੇਸ਼ਨ ਉੱਪਰ ਪਹੁੰਚ ਕੇ ਰੇਲ ਰੋਕ ਕੇ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਪੁਲਿਸ ਦੀ ਮੁਸਤੈਦੀ ਦੇ ਚਲਦਿਆਂ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਲਿਆ ਗਿਆ ਅਤੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਸ ਦੌਰਾਨ ਯੂਥ Congress ਵਰਿੰਦਰ ਢਿੱਲੋਂ ਨੇ ਕਿਹਾ ਕਿ ਮੋਦੀ ਵੱਲੋਂ ਈਡੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਕੇਂਦਰ ਸਰਕਾਰ Congress ਦੇ ਕੋਲੋਂ ਡਰਦੀ ਹੈ, ਇਸ ਕਾਰਨ ਈਡੀ ਦੀ ਵਰਤੋਂ ਕਰ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਪ੍ਰਦਰਸ਼ਨ ਜਾਰੀ ਰਹਿਣਗੇ, ਬੇਸ਼ੱਕ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਪਰ ਪ੍ਰਦਰਸ਼ਨ ਕਰਨਾ ਉਹਨਾਂ ਦਾ ਹੱਕ ਹੈ।
ਹੋਰ ਦੱਸੋ ਕਾਹਦਾ ਭਾਈ? ਅਸੀਂ ਤਾਂ ਭਾਈ ਸੀਰੀਅਸ ਅਫਸਰ ਹੋ ਤੁਸੀਂ, ਸਾਨੂੰ ਤੁਸੀਂ ਸਾਨੂੰ ਕਿਵੇਂ ਰੋਕ ਸਕਦੇ ਹੋ? ਮੈਨੂੰ ਦੱਸੋ, ਅਸੀਂ ਕੋਈ ਤੁਹਾਨੂੰ ਗੈਰ ਕਾਨੂੰਨੀ ਕੰਮ ਕਰਨ ਕਿਹੜਾ ਅਸੀਂ ਅਗਰ ਅਸੀਂ ਗੈਰ ਕਾਨੂੰਨੀ ਕਰਾਂਗੇ, ਸਾਨੂੰ ਫੜ ਲਿਓ। ਜਾ ਰਹੇ ਹੋ ਨਾ, ਅਸੀਂ ਕਰ ਨਹੀਂ ਰਹੇ। ਕਿਵੇਂ ਕਰ ਰਹੇ ਹਾਂ ਭਾਈ? ਸਾਨੂੰ ਕੋਈ ਜਗ੍ਹਾ ਦੇ ਦਿਓ। ਅਸੀਂ ਕੋਈ ਨਹੀਂ, ਤੁਹਾਨੂੰ ਆਦੇਸ਼ ਸਾਨੂੰ ਦਿਖਾਓ। ਨਹੀਂ, ਆਹ ਕੰਮ ਆਹ ਕੰਮ ਨਹੀਂ ਭਾਈ, ਇਹ ਕਰੋ ਭਾਈ, ਗ੍ਰਿਫਤਾਰ ਕਰ ਲਓ, ਪਰ ਆਹ ਕੰਮ ਨਹੀਂ। ਤੁਸੀਂ ਇਹ ਫਿਰ ਗ੍ਰਿਫਤਾਰ ਕਰ ਲਓ। ਆਹ ਕੰਮ ਨਹੀਂ, ਨਹੀਂ ਲੈ ਜਾਓ ਸਾਨੂੰ, ਅਸੀਂ ਕਦੋਂ ਮਨਾ ਕਰਦੇ ਹਾਂ, ਲੇਕਿਨ ਆਹ ਕੰਮ ਨਾ ਕਰੋ। ਗੱਡੀ ਦਾ ਆ ਜਾਣ ਤੁਹਾਡੇ ਕੋਲ ਆ ਸਾਰੀਆਂ, ਹੁਣੇ ਬਿਠਾ ਲਾਂਗੇ ਤੁਹਾਨੂੰ। ਨਹੀਂ ਨਹੀਂ, ਬਿਲਕੁਲ ਬਿਲਕੁਲ, ਪਰ ਆਹ ਕੰਮ ਨਾ ਕਰੋ।
ਸਾਨੂੰ ਪ੍ਰੋਟੈਸਟ ਤਾਂ ਕਰਨ ਦਿਓ ਸਰ।
ਨਹੀਂ, ਸਾਨੂੰ ਕਿੱਥੇ ਕਰਨ ਦੋਗੇ ਪ੍ਰੋਟੈਸਟ? ਨਹੀਂ ਨਹੀਂ, ਕਿਉਂ? ਨਹੀਂ ਨਹੀਂ, ਕਿਉਂ? ਕਾਰਨ ਕਾਰਨ ਤਾਂ ਦੱਸੋ ਕੋਈ।
ਲਖਵਿੰਦਰ ਲੋਗੋ ਲੈ ਕੇ ਭੱਜ ਗਏ ਨੂੰ ਹਾਕਮਾਂ ਲੋਗੋ ਲੈ ਕੇ ਫੜ ਕੇ।
ਰੇਲਵੇ ਸਟੇਸ਼ਨ ਦੇ ਸਾਹਮਣੇ ਕਰ ਨਹੀਂ, ਇੱਥੇ ਕਿਉਂ? ਤੁਸੀਂ ਨਹੀਂ, ਤੁਸੀਂ ਜਗ੍ਹਾ ਥੋੜਾ ਤੁਸੀਂ ਡਿਸਾਈਡ ਕਰ ਸਕਦੇ ਹੋ, ਜਗ੍ਹਾ ਤਾਂ ਅਸੀਂ ਡਿਸਾਈਡ ਕਰਾਂਗੇ। ਨਹੀਂ
ਰਾਹੁਲ ਗਾਂਧੀ, ਨਾ ਨਾ ਨਾ, ਰਾਹੁਲ ਗਾਂਧੀ, ਰਾਹੁਲ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਜੀ ਕੋ ਰਿਹਾ ਕਰੋ।
ਗੁੰਡਾਗਰਦੀ ਆ ਮੋਦੀ ਦੀ, ਇਹ ਤਾਨਾਸ਼ਾਹੀ ਆ ਵੀ ਹਰ ਜਗ੍ਹਾ ਜਿੱਥੇ ਵੀ ਕਿਤੇ ਇਹਦੇ ਖਿਲਾਫ ਵਿਰੋਧ ਕਰਦਾ, ਜਿਸ ਤਰੀਕੇ ਨਾਲ ਅੱਜ ਰਾਹੁਲ ਗਾਂਧੀ ਨੂੰ ਅਰੈਸਟ ਕੀਤਾ ਗਿਆ, ਜਿਸ ਤਰੀਕੇ ਨਾਲ ਡਿਟੇਨ ਕੀਤਾ ਗਿਆ, ਇਹ ਤਾਂ ਇਹ ਤਾਂ ਆਪੋਜੀਸ਼ਨ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਆ। ਈਡੀ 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 ਦਾ ਜਿਹੜਾ ਦੁਰਵਰਤੋਂ ਆ, ਈਡੀ ਦੀ ਦੁਰਵਰਤੋਂ ਬੰਦ ਹੋਵੇ। ਈਡੀ ਨੂੰ ਜਿਸ ਤਰੀਕੇ ਨਾਲ ਵਰਤਿਆ ਜਾ ਰਿਹਾ ਆਪੋਜੀਸ਼ਨ ਦੇ ਖਿਲਾਫ, ਇਹਦੇ ਖਿਲਾਫ ਅਸੀਂ ਵਿਰੋਧ ਕਰਦੇ ਰਵਾਂਗੇ, ਸੜਕਾਂ ਤੇ ਉਤਰਾਂਗੇ ਔਰ ਹਰ ਉਹ ਕੋਸ਼ਿਸ਼ ਕਰਾਂਗੇ। ਹਾਂਜੀ, ਹੁਣ ਅਸੀਂ ਆਪਣੀ ਗ੍ਰਿਫਤਾਰੀਆਂ ਦਿੱਤੀਆਂ ਵਾ, ਇਹ ਸਾਨੂੰ ਗ੍ਰਿਫਤਾਰ ਕਰਨਗੇ, ਅਸੀਂ ਦੁਬਾਰਾ ਸੜਕਾਂ ਤੇ ਉਤਰਾਂਗੇ, ਸਾਡੀ ਜੰਗ ਜਾਰੀ ਰਹੂਗੀ। ਅਸੀਂ ਆਪਣਾ ਰੇਲਵੇ ਸਟੇਸ਼ਨ ਦੇ ਉੱਤੇ ਜਾ ਕੇ ਜਿੱਥੇ ਲੋਕਾਂ ਦੇ ਵਿੱਚ ਸੀ ਉੱਥੇ ਪ੍ਰੋਟੈਸਟ ਕਰਨਾ ਸੀ। ਅਸੀਂ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਨਾ ਸੀ, ਅਸੀਂ ਕੋਈ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਸੀ।
ਸਰ, ਰੇਲਵੇ ਸਟੇਸ਼ਨ ਹੀ ਕਿਉਂ ਚੁਣਿਆ?
ਰੇਲਵੇ ਸਟੇਸ਼ਨ ਜਿੱਥੇ ਲੋਕਾਂ ਨੂੰ ਪਤਾ ਚੱਲੇ, ਜਿੱਥੇ ਸਾਰੇ ਦੁਨੀਆ ਦੇ ਲੋਕ ਆਉਂਦੇ ਆ, ਉੱਥੇ ਪ੍ਰੋਟੈਸਟ ਕਰਨਾ ਜ਼ਿਆਦਾ ਵਧੀਆ ਵਾ।
ਬਾਈ, ਅੱਗੇ ਚੱਲ ਗਿਆ।
ਅੰਦਰ ਕਰਕੇ ਇਹ ਕੀ ਸਮਝਦੇ ਆ ਵੀ ਅਸੀਂ ਡਰ ਜਾਂਗੇ? ਅਸੀਂ ਭਗਤ ਸਿੰਘ, ਕਰਤਾਰ ਸਿੰਘ ਸਰਾਭੇ, ਊਧਮ ਸਿੰਘ ਦੇ ਪੁੱਤ ਆਂ, ਅਸੀਂ ਉਹਦੇ ਵਾਰਸ ਆਂ। ਅਸੀਂ ਨਾ ਪੁਲਿਸ ਤੋਂ ਨਾ ਪਰਚਿਆਂ ਤੋਂ ਡਰਨੀ ਵਾਲੇ। ਅਸੀਂ ਅੱਜ ਜਿਹੜਾ ਸੀਗਾ ਰੇਲਵੇ ਸਟੇਸ਼ਨ ਤੇ ਜਾ ਕੇ ਰੇਲਵੇ ਜਾਮ ਕਰਨਾ ਸੀਗਾ, ਤਾਂ ਕਿ ਉਹ ਪੁਲਿਸ ਕਰ ਸਕਦੀ ਆ, ਸਾਡੇ ਤੇ ਪਰਚਾ ਦੇ ਦੇਣ, ਸਾਡੇ ਤੇ ਕੁਝ ਕਰ ਦੇਣ, ਪਰ ਇਹ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਜਦ ਤੱਕ ਉੱਥੋਂ ਰਾਹੁਲ ਗਾਂਧੀ ਜੀ ਨੂੰ, ਸੋਨੀਆ ਜੀ ਨੂੰ ਫ੍ਰੀ ਨਹੀਂ ਕੀਤਾ ਜਾਊਗਾ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂ। ਹਾਂਜੀ, ਬਿਲਕੁਲ। ਇੱਕ ਇੱਕ ਉਹਨਾਂ ਤੱਕ ਮੈਸੇਜ ਜਾਣਾ ਚਾਹੀਦਾ। ਅੱਜ ਪੂਰੇ Punjab ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਨੇ। ਸਾਨੂੰ ਇਹ ਸਾਡੀ ਆਵਾਜ਼ ਨੂੰ ਪੁਲਿਸ ਦੇ ਨਾਲ ਦਬਾ ਨਹੀਂ ਸਕਦੇ ਹੈ। ਈਡੀ ਉਹੀ ਪਰੇਸ਼ਾਨ ਕਰਨ ਵਾਲੀ ਗੱਲ ਆ, ਇੰਡੀਵਿਜੂਅਲ ਸਾਡੀ ਪਾਰਟੀ ਦਾ ਅੰਦਰਲਾ ਮਸਲਾ ਵਾ।
ਬੰਦ ਕਰੋ।
ਈਡੀ ਦਾ ਦੁਰਉਪਯੋਗ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਯੂਥ Congress ਜਿੰਦਾਬਾਦ, ਰਾਹੁਲ ਗਾਂਧੀ जब जब मोदी डरता है, पुलिस को आगे करता है।
ਜਿੰਦਾਬਾਦ। जब जब मोदी डरता है, पुलिस को आगे करता है।
जब जब मोदी डरता है।
ਸਾਡੇ ਰਾਹੁਲ ਗਾਂਧੀ ਨੂੰ ਅੱਜ ਦਿੱਲੀ ਫੜਿਆ ਗਿਆ ਵਾ ਪੁਲਿਸ ਵੱਲੋਂ। ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੇ ਸਾਡੀ ਹਰ ਇੱਕ ਬੰਦੇ ਦਾ, ਇੰਡੀਅਨ ਸਿਟੀਜ਼ਨ ਦਾ ਰਾਈਟ ਆ ਕਿ ਉਹ ਪ੍ਰੋਟੈਸਟ ਕਰ ਸਕਦਾ ਵਾ। ਪੁਲਿਸ ਹਰ ਵਾਰ ਆਮ ਜਨਤਾ ਦੇ ਜਿਹੜੇ ਅਧਿਕਾਰ ਆ, ਉਹ ਰੋਕਦੀ ਆ ਹਮੇਸ਼ਾ ਡੰਡਾ ਜਦ ਜਦੋਂ ਵੀ ਮੋਦੀ ਡਰਦਾ ਵਾ ਆਮ ਜਨਤਾ ਤੋਂ, ਉਹ ਪੁਲਿਸ ਅੱਗੇ ਕਰਦਾ, ਪੁਲਿਸ ਦਾ ਮਿਸਯੂਜ਼ ਕਰਦਾ। ਕਦੀ ਸੋਨੀਆ ਗਾਂਧੀ ਨੂੰ, ਕਦੀ ਰਾਹੁਲ ਗਾਂਧੀ ਨੂੰ ਈਡੀ ਬੁਲਾਉਂਦੀ ਪਈ ਆ। Punjab ਪੁਲਿਸ ਸਾਨੂੰ ਘੇਰਦੀ ਪਈ ਆ ਕਿ ਲੋਕਤੰਤਰ ਮੁੱਕ ਚੁੱਕਾ ਇਸ ਇਸ ਦੁਨੀਆ ਚੋਂ, ਇਸ ਕੰਟਰੀ ਚੋਂ, ਤਾਨਾਸ਼ਾਹ ਬਣ ਚੁੱਕਾ ਵਾ। ਆ ਡੈਮੋਕ੍ਰੇਸੀ ਆ। ਪ੍ਰੋਟੈਸਟ ਕਰਨ ਆਏ ਸੀ ਮੇਨ ਸੋਨੀਆ ਗਾਂਧੀ ਜੀ ਨੂੰ ਬਾਰ-ਬਾਰ, ਇੰਨੀ ਉਮਰ ਹੋ ਚੁੱਕੀ ਹੈ ਉਸ ਜਨਾਨੀ ਦੀ, ਉਹਨੂੰ ਦੁਬਾਰਾ ਈਡੀ ਬੁਲਾ ਰਹੀ ਆ।
ਅੱਜ ਅੱਜ ਮੋਦੀ ਸਰਕਾਰ ਆ ਜਿਹੜੀ ਬਿਲਕੁਲ।
ਕੌਣ ਸੀਗੇ ਜਿਹੜੇ ਲੋਕ?
ਇਹ ਯੂਥ Congress ਦੇ ਲੋਕ ਹੈਗੇ ਨੇ ਔਰ ਇਹਨਾਂ ਦਾ ਸੀਗਾ ਕਿ ਜੋ ਦਿੱਲੀ ਦੇ ਵਿੱਚ ਚੱਲ ਰਿਹਾ ਹੈਗਾ ਤੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਆਪਣਾ ਆਪਣੀ ਪਾਰਟੀ ਨਾਲ ਅ, ਇਕਮਤ ਹੋਣ ਦਾ ਇਹਨਾਂ ਨੇ ਇੱਥੇ ਵਿਖਾਵਾ ਕਰਨਾ ਸੀਗਾ ਔਰ ਇਹਨਾਂ ਦੇ ਇੱਥੇ ਰੇਲ ਰੋਕਣੀ ਸੀਗੀ ਟਰੈਕ ਤੇ ਜਾ ਕੇ, ਤੇ ਸਾਡੇ ਕੋਲ ਇਹਦੀ ਇਤਲਾਹ ਆ ਗਈ ਸੀਗੀ ਤੇ ਜਿਹਦੇ ਕਰਕੇ ਅਸੀਂ ਆਪਣੀ ਫੋਰਸ ਦੇ ਨਾਲ, ਸੀਨੀਅਰ ਅਫਸਰਸ ਦੇ ਨਾਲ, ਹੋਰਾਂ ਦੇ ਨਾਲ ਇੱਥੇ ਆ ਕੇ ਇਹ ਇਨਸ਼ੋਰ ਕੀਤਾ ਕਿ ਵੀ ਇਹ ਬੰਦੇ ਕੋਈ ਵੀ ਐਸਾ ਗੈਰ ਕਾਨੂੰਨੀ ਕੰਮ ਨਾ ਕਰ ਸਕਣ ਔਰ ਇਸੀ ਕਰਕੇ ਫਿਰ ਅਸੀਂ ਇਹਨਾਂ ਨੂੰ ਇੱਥੋਂ ਰਾਉਂਡ ਅਪ ਕਰ ਲਿਆ ਹੈਗਾ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਅਸੀਂ ਉਹ।
ਕਿੰਨੇ ਲੋਕ ਨੇ ਜੀ ਇਹ?
ਇਹ ਤਕਰੀਬਨ ਫਿਲਹਾਲ ਤੀਹ ਪੈਂਤੀ ਬੰਦੇ ਹੈਗੇ ਨੇ।
ਕੀ ਮਾਮਲਾ ਦਰਜ ਕੀਤਾ ਜਾਊਗਾ ਸਰ?
ਇਹ ਹੁਣ ਦੇਖਦੇ ਹਾਂ ਜੀ ਜਾ ਕੇ। ਮਾਮਲਾ ਦਰਜ ਕਰਨ ਵਾਲਾ ਇਹਨਾਂ ਨੇ ਆਫੈਂਸ ਤਾਂ ਨਹੀਂ ਕੀਤਾ ਕੋਈ, ਪਰ ਲੇਕਿਨ ਜਿਹੜਾ ਇਹਨਾਂ ਨੇ ਮ, ਇੱਕ ਕੋਸ਼ਿਸ਼ ਕੀਤੀ ਹੈਗੀ ਹੈ ਇੱਕ ਅ, ਗੈਰ ਕਾਨੂੰਨੀ ਢੰਗ ਦੀ ਔਰ ਅਮਨ ਕਾਨੂੰਨ ਦੇ ਵਿੱਚ ਜਿਹੜੀ ਇਹਨਾਂ ਨੇ ਵਿਵਸਥਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਅਸੀਂ ਇੱਥੋਂ ਰਾਉਂਡ ਅਪ ਕਰ ਲਿਆ ਹੈਗਾ। ਇਸ ਤੋਂ ਬਾਅਦ ਜਾ ਕੇ ਦੇਖਦੇ ਹੈਗੇ ਆ ਕਿ ਵੀ ਕਿਹੜੀ ਕਾਰਵਾਈ ਇਹਨਾਂ ਤੇ ਕਰਨੀ ਇਹ ਦੱਸਦੇ ਹਾਂ ਜੀ ਤੁਹਾਨੂੰ, ਬਾਅਦ ਚ ਦੱਸਾਂਗੇ।
ਕਿੱਥੇ ਲਿਜਾਇਆ ਗਿਆ ਇਹਨਾਂ ਨੂੰ?
ਪਹਿਲਾਂ ਫਿਲਹਾਲ ਅਸੀਂ ਦੇਖ ਲਈਏ ਕੋਈ ਹੋਰ ਬੰਦੇ ਨਾ ਹੋਣ ਪਿੱਛੇ। ਬਿਲਕੁਲ ਕੋਈ ਤਣਾਅਪੂਰਨ ਨਹੀਂ ਹੈ ਜੀ। ਪੁਲਿਸ ਨੇ ਆਪਣਾ ਉਹਨਾਂ ਨੂੰ ਕਾਬੂ 'ਚ ਕਰ ਲਿਆ ਹੈਗਾ। ਹਾਂ, ਸਾਡੇ ਕੋਲ ਇਸ ਵੇਲੇ ਪੂਰੀ ਇਹ ਸਥਿਤੀ ਜਿਹੜੀ ਹੈ ਸਾਡੇ ਕਾਬੂ 'ਚ ਹੈਗੀ ਹੈ।
ਸਰ, ਉਹਨਾਂ ਨੇ ਕਾਰਨ ਦੱਸਿਆ, ਕਾਰਨ ਕੀ ਸੀ?
ਕਾਰਨ ਮੈਂ ਤੁਹਾਨੂੰ ਦੱਸ ਰਿਹਾ, ਜੋ ਦਿੱਲੀ ਵਿੱਚ ਚੱਲ ਰਿਹਾ ਹੈ ਈਡੀ ਦੇ ਖਿਲਾਫ, ਉਹ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ। ਇਹ ਰੋਸ ਪ੍ਰਦਰਸ਼ਨ ਇਹਨਾਂ ਦਾ ਜਿਹੜਾ ਸੀਗਾ, ਇਹ ਰੇਲਵੇ ਟਰੈਕ ਤੇ ਹੋਣਾ ਸੀ, ਜੋ ਕਿ ਬਿਲਕੁਲ ਵੀ ਕਿਸੇ ਵੀ ਸੂਰਤ ਦੇ ਵਿੱਚ ਇਹ ਅਲਾਉ ਨਹੀਂ ਕੀਤਾ ਜਾ ਸਕਦਾ ਸੀ।
ਇੱਕ ਮਿੰਟ ਸਰ, ਅੱਜ ਜਿਹੜਾ ਯੂਥ Congress
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.